ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਆਪਣੇ ਕੋਲ ਅੱਜ ਟੁੱਟ ਗਈ ਆ ਨਹਿਰ ਤੇ ਆਪਾਂ ਆਏ ਆ ਨਹਿਰ ਦਾ ਵਿਊ ਵੇਖਣ। ਹਾਂ, ਕੋਈ ਜ਼ਿਆਦਾ ਵੱਡਾ ਪਾੜ ਨਹੀਂਗਾ, ਪੰਜ ਕੁ ਫੁੱਟ ਦਾ, ਤੇ ਨਹਿਰ ਵੀ ਜੇ ਥੋੜ੍ਹੀ ਆ। ਤੇ ਆਪਣੇ ਆ ਗਏ ਯਾਰ ਮਿੱਤਰ ਵੇਖਣ ਨੂੰ, ਕੰਮ ਓਕੇ ਆ ਜਮਾ। ਪ੍ਰਸ਼ਾਸਨ ਨੂੰ ਸੱਦਿਆ ਵਾ ਤੇ ਪ੍ਰਸ਼ਾਸਨ ਆਉਂਦਾ ਪਿਆ। ਤੇ ਅਜੇ ਤਾਂ ਲੋਕ ਕਹਿੰਦੇ ਚਿੱਲ ਹੀ ਮਾਰਨ ਦੇ, ਚਿੱਲ ਤਾਂ ਮਾਰਨ ਦੇ ਵੀ ਵਾਹਣ ਵੂਹਣ ਆਪਣੇ ਖਾਲੀ ਸੀ, ਤੇ ਤਾਂ ਕਰਕੇ। ਲਓ ਜੀ, ਪ੍ਰਸ਼ਾਸਨ ਨੇ ਮੰਗਾ ਲਈ ਆ ਜੇ ਸੀ ਬੀ। ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਗੱਟੇ ਲਾ ਲਓ ਵੀਰ, ਤਾਂ ਵੱਜਣਾ ਵਾ, ਪਰ ਉਹ ਕਹਿੰਦੇ ਨਹੀਂ ਵੀ ਅਸੀਂ ਜੇ ਸੀ ਬੀ ਨਾਲ ਬੰਨਣਾ, ਕਿਉਂਕਿ ਵਿੱਚ ਜੇ ਲੇਬਰ ਆਣ ਕੇ ਗੱਟੇ ਲੱਗ ਜੇ ਤਾਂ ਕੰਮ ਓਕੇ ਹੋ ਜੇ। ਪਰ ਮੰਨਦਾ ਨਹੀਂ ਗਾ ਜਈ, ਕਹਿੰਦਾ ਵੀ ਆਪਾਂ ਬੰਨਣਾ ਤਾਂ ਬੰਨਣਾ ਹੀ ਇਹਦੇ ਨਾਲ। ਇੱਕ ਹੋਰ ਮੰਗਾ ਲਈ, ਦੋ ਜੇ ਸੀ ਬੀਆਂ ਆ ਗਈਆਂ ਤੇ ਪਾੜ ਮੈਨੂੰ ਲੱਗਦਾ ਹੌਲੀ ਹੌਲੀ ਵਧੀ ਜਾਂਦੇ ਆ ਵਾ, ਢਿੱਗਾਂ ਡਿੱਗੀ ਜਾਂਦੀਆਂ। ਮੰਨਦਾ ਹੈ ਨਹੀਂ ਬੇਲੀ, ਕੰਮ ਖਰਾਬ ਕਰੂਗਾ। ਲੈ ਵੀ ਪੂਰਾ ਜੇ ਸੀ ਬੀ ਦਾ ਜ਼ੋਰ ਲੱਗਿਆ। ਆਹ ਦੇਖੋ, ਅੱਗੇ ਨੂੰ ਬਹੁਤ ਜਿਹੜਾ ਪਾੜ ਵੀਹ ਪੱਚੀ ਫੁੱਟ ਪਾੜ ਪੈ ਗਿਆ ਨਹਿਰ 'ਚ। ਤੇ ਆਹ ਦੋ ਜੇਸੀਬੀਆਂ ਇਕੱਠੀਆਂ ਲੱਗੀਆਂ। ਕਹਿੰਦਾ ਬਾਈ ਅਸੀਂ ਤੇ ਜੇਸੀਬੀਆਂ ਨਾਲ ਹੀ ਬੰਨਾਂਗੇ। ਅਸੀਂ ਆਖਿਆ ਵੀ ਮਿੱਤਰਾ ਨਹੀਂ ਵੱਜਣਾ, ਇਹ ਵੱਜਣਾ ਗੱਟਿਆਂ ਦੇ ਨਾਲ। ਕਹਿੰਦਾ ਨਾ ਜੀ। ਚਲੋ ਲੱਗ ਜਾਂਦਾ ਪਤਾ, ਆਪਾਂ ਦੇਖਦੇ ਹਾਂ ਕੀ ਬਣਦਾ ਹੁਣ। ਲੱਗ ਜਾਂਦਾ ਪਤਾ, ਚੱਲ ਵੀ ਚੱਲ ਜਾਵੇ ਧੱਕ ਦੇ ਕੰਮ ਨੂੰ। ਵੇਖੋ ਕਿੰਨੀ ਸੰਗਤ ਵੇਖਣ ਆਈ ਆ, ਸਾਰੇ ਵਿਹਲੇ ਨੇ। ਤੇ ਜੇਸੀਬੀਆਂ ਜਾ ਚੁੱਕੀਆਂ ਨੇ ਹੁਣ। ਤੇ ਹੁਣ ਦੱਸੇ ਪਾੜ ਤੁਸੀਂ ਵੇਖ ਸਕਦੇ ਹੋ ਕਿੱਡਾ ਪੈ ਗਿਆ, ਰਾਹ ਵੀ ਸਾਰਾ ਪੁੱਟ ਬੈਠੇ ਵੇਲੀ। ਤੇ ਪਾੜ ਪੈ ਗਿਆ ਪੱਚੀ ਤੀਹ ਪੈਂਤੀ ਫੁੱਟ ਦਾ। ਤੇ ਦੂਜੀ ਸਾਈਡੋਂ ਚੰਗੀ ਭਲੀ ਸੀ ਨਹਿਰ ਆ, ਸਾਰੀ ਤੋੜ ਲਈ ਪਤੰਦਰਾਂ ਨੇ। ਇਹ ਬਈ ਫਰਕ ਹੁੰਦਾ ਜਿਹੜਾ ਆਪਣਾ ਜ਼ਿਮੀਂਦਾਰਾਂ ਨੂੰ ਬਈ ਜ਼ਿਆਦਾ ਹਿਸਾਬ ਕਿਤਾਬ ਹੁੰਦਾ। ਜਿਹੜੇ ਅਫਸਰ ਬਣੇ ਨੇ, ਜਿਹੜੇ ਜੇਈ ਸਾਹਿਬ ਬਣੇ ਫਿਰਦੇ ਨੇ, ਇਹਨਾਂ ਨੂੰ ਦੇਖ ਲਓ ਤੁਸੀਂ, ਇਹਨਾਂ ਦੀ ਇਸ ਕਮੀ ਕਰਕੇ ਨਹਿਰ ਆਪਣੀ ਹੋਰ ਟੁੱਟ ਗਈ। ਰਾਹ ਵੀ ਪੁੱਟਿਆ ਗਿਆ ਸਾਈਡ ਤੋਂ। ਸਵੇਰ ਤੋਂ ਲੱਗੇ ਤੇ ਸ਼ਾਮਾਂ ਪੈ ਗਈਆਂ ਤੇ ਪਾੜ ਵੱਡਾ ਹੋ ਗਿਆ, ਛੋਟਾ ਨਹੀਂ ਰਿਹਾ। ਚਲੋ ਆਪਾਂ ਇੰਜੋਏ ਕਰਨਾ ਵਾ, ਕੋਈ ਚੱਕਰ ਵਾਲੀ ਗੱਲ ਨਹੀਂ। ਅੱਗੇ ਵੀਰਾਂ ਦਾ ਹੋ ਜਾਣਾ ਔਖਾ, ਕਿਉਂਕਿ ਅੱਗੇ ਨਰਮੇ ਨੁਰਮੇ ਭਰਨੇ ਲੋਕਾਂ ਨੇ, ਤੇ ਆਪਣਾ ਵਾ ਕੰਮ ਓਕੇ, ਇੱਥੇ ਕੋਈ ਚੱਕਰ ਵਾਲੀ ਗੱਲ ਨਹੀਂ, ਸਗੋਂ ਵਾਹਣ ਹੀ ਠੰਡੇ ਹੁੰਦੇ ਆ। ਲੈ ਵੀ ਅਗਲਾ ਦਿਨ ਹੋ ਗਿਆ ਤੇ ਜੇ ਸੀ ਬੀ ਦੂਜੀ ਡੇਗ ਲਈ। ਹੂੰ ਅਸੀਂ ਇਹਨਾਂ ਨੂੰ ਆਖਿਆ ਸੀ ਸਿਆਣੇ ਬਣਦੇ ਵੇਲੀ। ਲੈ ਦੂਜੀ ਜੇ ਸੀ ਬੀ ਖਵਾ ਕੇ ਬਹਿ ਗਏ ਪਤੰਦਰ। ਮੰਨਦਾ ਅਜੇ ਨਹੀਂ ਗਾ, ਕਹਿੰਦਾ ਅਸੀਂ ਇਹਨਾਂ ਨਾਲ ਹੀ ਬੰਨਣਾ। ਅਸੀਂ ਆਖਿਆ ਵੀ ਗੱਟੇ।